Hello everyone, good morning ਜੀ, welcome back to my channel. ਸਵੇਰ ਸਵੇਰ ਦਾ ਟਾਈਮ ਆ ਤੇ ਇੱਥੇ ਮੈਂ ਬਿਨਾਂ ਕੁਰਲੀ ਕੀਤੇ, ਫੇਸ ਵਾਸ਼ ਕੀਤੇ ਆਪਣਾ ਇੱਕ ਗਲਾਸ ਪਾਣੀ ਦਾ ਗਰਮ ਕਰਕੇ ਪੀਂਦੀ ਹੁੰਦੀ ਹਾਂ ਤੇ ਘੁੱਟਾਂ ਦੇ ਨਾਲ ਹੀ ਜਿਹੜਾ ਪਾਣੀ ਆ ਮੈਂ ਅੰਦਰ ਲੰਘਾਉਂਦੀ ਹਾਂ, ਕਿਉਂਕਿ ਬਿਨਾਂ ਕੁਰਲੀ ਕੀਤੇ ਹੀ ਪਾਣੀ ਪੀਣਾ ਚਾਹੀਦਾ। ਜੋ ਵੀ ਆਪਣੇ ਮੂੰਹ ਦੇ ਅੰਦਰ ਹੁੰਦਾ, ਉਹ ਪੇਟ ਦੇ ਅੰਦਰ ਜਾਣਾ ਜ਼ਰੂਰੀ ਹੈ। ਤੇ ਉਸ ਤੋਂ ਬਾਅਦ ਫਿਰ ਮੈਂ ਵਾਕ ਕਰਨਾ ਸ਼ੁਰੂ ਕਰ ਦਿੰਦੀ ਆਪਣਾ। ਤੇ ਥੋੜ੍ਹੇ ਦਿਨਾਂ ਦੀ ਮਤਲਬ ਜੇ ਇਹ ਮੈਂ ਸ਼ੁਰੂ ਕੀਤਾ ਗਾ, ਪਹਿਲਾਂ ਨਹੀਂ, ਮਤਲਬ ਹੁਣ 4-5 ਦਿਨਾਂ ਤੋਂ ਜਿਹੜਾ ਮੈਂ ਸ਼ੁਰੂ ਕੀਤਾ। ਇਸ ਤਰ੍ਹਾਂ ਮੈਂ 40 ਕੁ ਗੇੜੇ ਦੇ ਦਿੰਦੀ ਹਾਂ ਵਿਹੜੇ ਦੇ ਵਿੱਚ ਹੀ। ਤੇ ਉਸ ਤੋਂ ਬਾਅਦ ਫਿਰ ਮੇਰਾ ਯੋਗਾ, ਕਪਾਲ ਭਾਤੀ ਯੋਗਾ ਮੈਂ ਸ਼ੁਰੂ ਕੀਤਾ ਹੋਇਆ, ਮਤਲਬ ਹੋ ਗਏ ਇਹਨੂੰ 5-6 ਦਿਨ।
ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਹਾਂ ਜੀ ਪ੍ਰੀਤ ਕਲੇਰ, Kaler Family Vlogs ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਕਿਵੇਂ ਹੋ ਜੀ? ਠੀਕ ਹੋ ਜੀ? ਉਮੀਦ ਹੈ ਜੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ। ਸਵੇਰ ਦੇ 8 ਵੱਜ ਚੁੱਕੇ ਨੇ। ਕੁਛ ਕੰਮ ਨੇ ਜਿਹੜੇ ਕਿਚਨ ਦੇ ਮੈਂ ਕਰਿਆ ਹੀ, ਆਟਾ ਵਗੈਰਾ ਗੁੰਨਿਆ ਹੀ, ਜੋ ਵੀ ਬਰਤਨ ਵਗੈਰਾ ਸੀ, ਦੁੱਧ ਬਾਅਦ ਕੱਢਣਾ ਸੀ, ਸਾਰੇ ਕੰਮ ਮਤਲਬ ਹੋ ਚੁੱਕੇ ਨੇ। ਤੇ ਹੁਣ ਗੋਭੀ ਦੇ ਪਰੌਂਠੇ ਬਣਨਗੇ ਅੱਜ। ਤੇ ਚਲੋ ਜੀ, ਰਾਤ ਨਾ ਪਾਲਕ ਦੀ ਭਾਜੀ ਬਣਾਈ ਸੀ, ਇੰਨੀ ਟੇਸਟੀ ਬਣੀ। ਕੁਛ ਕਲੇਰ ਸਾਹਿਬ ਨੂੰ ਸੀਗਾ ਵੀ ਘਰ ਦੀ ਆ, ਮਤਲਬ ਤਿੰਨ ਵਾਰ ਉਹਨਾਂ ਨੇ ਭਾਜੀ ਜਿਹੜੀ ਪਵਾਈ ਤੇ ਸਵਾਦ ਲੱਗੀ ਸੀ। ਹੁਣ ਬਚੀ ਨਹੀਂ ਹੈਗੀ, ਫਿਰ ਹੁਣ ਇੱਕ ਫੁੱਲ ਗੋਭੀ ਦਾ ਪਿਆ ਗਾ ਤੇ ਫਿਰ ਆਪਾਂ ਉਹਦੇ ਪਰੌਂਠੇ ਬਣਾ ਲੈਂਦੇ ਹਾਂ। ਮੈਂ ਘੱਟ ਹੀ ਖਾਊਂਗੀ ਤੇ ਥੋੜ੍ਹੀ ਇੰਨੀ ਕੁ ਪਈ ਹੈ ਭਾਜੀ ਬਚੀ, ਮੈਂ ਉਹਦੇ ਨਾਲ ਰੋਟੀ ਖਾ ਲੂੰਗੀ, ਪਰ ਅੱਧਾ ਕੁ ਤਾਂ ਮੈਂ ਖਾਊਂਗੀ। ਤੇ ਆਪਾਂ ਝੂਠ ਨਹੀਂ ਬੋਲਦੇ ਹੁੰਦੇ ਜੀ, ਜੋ ਸੱਚ ਉਹੀ ਦੱਸਾਂਗੇ, ਕਿਉਂਕਿ ਟੇਸਟੀ ਲੱਗਦੇ ਨੇ। ਮੌਸਮ ਹੀ ਸਰਦੀ ਦੇ ਮੌਸਮ ਵਿੱਚ ਹੀ ਜਿਹੜੇ ਇਹ ਪਰੌਂਠੇ ਬਣਦੇ ਨੇ, ਗੋਭੀ ਦੇ ਹੋ ਗਏ ਹਨਾ, ਆਲੂਆਂ ਵਾਲੇ ਤਾਂ ਦੇਖੋ ਫਿਰ ਵੀ ਗਰਮੀ ਦੇ ਵਿੱਚ ਬਣਾ ਲੈਂਦੇ ਹਾਂ, ਪਰ ਜਿਵੇਂ ਮੂਲੀਆਂ ਦੇ ਹੋ ਗਏ, ਗੋਭੀ ਵਾਲੇ ਪਰੌਂਠੇ, ਗੋਭੀ ਤੇ ਆਲੂ ਵਾਲੇ ਪਰੌਂਠੇ ਨੇ ਜਿਹੜੇ ਮੈਨੂੰ ਵਧੀਆ ਲੱਗਦੇ ਨੇ। ਤੇ ਬਾਕੀ ਮੂਲੀਆਂ ਤਾਂ ਠੀਕ ਠਾਕ ਹੀ ਹੁੰਦੇ ਨੇ, ਵੈਸੇ ਵਧੀਆ ਬਣਦੇ ਨੇ, ਐ ਨਹੀਂ ਵੀ ਵਧੀਆ ਨਹੀਂ ਬਣਦੇ, ਪਰ ਮੈਨੂੰ ਜਿਹੜੇ ਆਲੂਆਂ ਤੇ ਗੋਭੀ ਵਾਲੇ ਪਰੌਂਠੇ ਵਧੀਆ ਲੱਗਦੇ ਨੇ। ਚਲੋ ਜੀ, ਵਲੌਗ ਨੂੰ ਕਰਦੇ ਹਾਂ ਸਟਾਰਟ, ਚੱਲਦੇ ਹਾਂ ਕਿਚਨ 'ਚ ਤੇ ਬਾਕੀ ਰਹਿੰਦੇ ਕੰਮ ਨੇ ਜਿਹੜੇ ਉਹ ਕਰਦੇ ਹਾਂ। ਬਾਕੀ ਦੇਖੋ ਇਸ ਤਰ੍ਹਾਂ ਗਾਹ ਪਿਆ ਪਿਆ ਪੂਰਾ, ਟਾਵਲਸ, ਜੋ ਵੀ ਕੱਪੜੇ ਕਲੇਰ ਸਾਹਿਬ ਜਾ ਚੁੱਕੇ ਨੇਗੇ ਨਹਾ ਕੇ, ਕੱਪੜੇ ਵਗੈਰਾ ਇੱਥੇ ਨੇ। ਤੇ ਚਲੋ ਜੀ, ਇਹ ਵਾਲਾ ਮੈਂ ਰਾਤ ਨੂੰ ਕਰਦੀ ਹੁੰਦੀ ਹਾਂ ਸੈੱਟ। ਇੱਕ ਵਾਰ ਮੈਂ ਸੌਣ ਲੱਗੀ ਸਾਰੀਆਂ ਗੱਦੀਆਂ ਵਗੈਰਾ ਜੋ ਵੀ ਹੁੰਦਾ ਮੇਰਾ ਡਸਟਿੰਗ ਦਾ, ਇੱਕ ਵਾਰ ਮੈਂ ਮਤਲਬ ਸੈਟਿੰਗ ਦਾ ਜਿਹੜਾ ਕੰਮ ਉਹ ਕਰਦੀ ਹੁੰਦੀ ਹਾਂ। ਚਲੋ ਜੀ, ਚੱਲਦੇ ਹਾਂ ਕਿਚਨ 'ਚ। ਲਓ ਜੀ, ਇੱਧਰ ਪਨੀਰ ਬਣ ਕੇ ਤਿਆਰ ਆ।
ਇਹ ਜਿਹੜਾ ਆਪਾਂ ਮਲਾਈ ਰਿੜਕੀ ਸੀ ਨਾ, ਉਹਦੇ ਵਿੱਚੋਂ ਗਾੜਾ ਗਾੜਾ ਦੁੱਧ ਬਚ ਜਾਂਦਾ ਤੇ ਆਪਾਂ ਉਹਦਾ ਫਿਰ ਇਹ ਉਹ ਕਰ ਲਿਆ ਪਨੀਰ। ਕਾਫੀ ਵਧੀਆ ਇੱਕ ਟਾਈਮ ਦਾ ਵਧੀਆ ਸਰ ਜਾਂਦਾ ਗਾ। ਇੱਧਰ ਆਟਾ ਵੀ ਮੈਂ ਗੁੰਨ ਲਿਆ ਤੇ ਦੁੱਧ ਆ ਜਿਹੜਾ ਕੱਢ ਕੇ ਰੱਖਤਾ ਤੇ ਕਿੰਨੀ ਸਾਫ਼ ਕਰਤੀ, ਹੁਣ ਦੁੱਧ ਆਊਗਾ ਇਹਦੇ ਵਿੱਚ। ਚਲੋ ਜੀ, ਇੱਕ ਫੁੱਲ ਗੋਭੀ ਦਾ ਸੀ, ਇਹਨੂੰ ਮੈਂ ਸਾਫ਼ ਕਰ ਲਿਆ ਤੇ ਆਪਾਂ ਬਣਾਵਾਂਗੇ ਪਰੌਂਠੇ। ਚਲੋ ਇਹਨੂੰ ਆਪਾਂ ਪਹਿਲਾਂ ਕੱਦੂਕਸ ਕਰਦੇ ਹਾਂ। ਲੋ ਜੀ, ਆਪਾਂ ਬਣਾਉਣੇ ਪਰੌਂਠੇ। ਹੁਣ ਪਹਿਲਾਂ ਗੋਭੀ ਕੱਦੂਕਸ ਕਰ ਲੈਂਦੇ ਹਾਂ ਤੇ ਦੋ ਜਣਿਆਂ ਲਈ ਬਣਨਗੇ। ਕਲੇਰ ਸਾਹਿਬ ਜਾ ਚੁੱਕੇ ਨੇ ਤੇ ਪਹਿਲਾਂ ਚੈੱਕ ਵੀ ਕਰ ਲਈ, ਵਾਸਤਾ ਮੈਂ ਕਰਤੀ ਸੀ ਕਿਤੇ ਕੋਈ ਕੀੜਾ ਵਗੈਰਾ ਹੋਵੇ। ਵੈਸੇ ਤਾਂ ਸਾਫ਼ ਹੀ ਲੱਗਦੀ ਆ, ਸਾਫ਼ ਆ ਜੀ, ਕੁਛ ਨਹੀਂ ਹੈਗਾ। ਲੋ ਜੀ, ਬਰੀਕ ਬਰੀਕ ਇਹਦੇ ਵਿੱਚ ਆਪਾਂ ਪਿਆਜ਼ ਕੱਟਾਂਗੇ। ਹਰੀ ਮਿਰਚ ਸ਼ਾਇਦ ਅੱਜ ਹੈ ਨਹੀਂ, ਦੇਖੂੰਗੀ ਜੇ ਕੋਈ ਹੋਈ ਤਾਂ ਆਪਾਂ ਉਹਨੇ ਫਿਰ ਰੈਡੀ ਪਾਉਣੇ ਪੈਣਗੀਆਂ।
ਲਓ ਜੀ, ਪਿਆਜ਼ ਕੱਟ ਤੇ ਆਪਾਂ ਇਹਦੇ ਵਿੱਚ ਤੇ ਥੋੜ੍ਹਾ ਜਿਹਾ ਧਨੀਆ ਸੀ ਮੇਰੇ ਕੋਲ, ਧਨੀਆ ਕੱਟ ਤਾ, ਧਨੀਆ ਵੀ ਖਤਮ ਹੋ ਗਿਆ, ਮੈਂ ਲੈ ਕੇ ਆਉਂਗੀ। ਤੇ ਇੱਧਰ ਨਾਲ ਹੀ ਹਰੀਆਂ ਮਿਰਚਾਂ ਮੈਨੂੰ ਗੁਆਂਢੀਆਂ ਤੋਂ ਮਿਲ ਗਈਆਂ ਸੀ, ਕਿਉਂਕਿ ਆਪਣੇ ਵਿਹੜੇ ਦੇ ਵਿੱਚ ਹੀ ਗੇਟ ਕੱਢਿਆ ਹੋਇਆ ਨਾ, ਤੇ ਉੱਧਰੋਂ ਮਿਲ ਗਈਆਂ ਸੀ ਮਿਰਚਾਂ ਤੇ ਆਪਾਂ ਇਹ ਵੀ ਕੱਟ ਕੇ ਵਿੱਚ ਮਿਕਸ ਕਰਤੀਆਂ ਜੀ। ਚਲੋ ਜੀ, ਆਪਾਂ ਇਹਦੇ ਵਿੱਚ ਜਿਹੜੇ ਵੀ ਮਸਾਲੇ ਮਿਕਸ ਕਰਨੇ ਨੇ, ਮਸਾਲੇ ਜ਼ਿਆਦਾ ਨਹੀਂ ਪਾਉਂਦੀ, ਬਸ ਮੈਂ ਉਹੀ ਨਮਕ ਤੇ ਥੋੜ੍ਹੀ ਮਿਰਚ ਪਊਗੀ, ਬਸ ਦੋ ਹੀ ਚੀਜ਼ਾਂ ਹੀ ਪੈਣਗੀਆਂ। ਕੋਈ ਹੋਰ ਮਸਾਲੇ ਇਹਦੇ ਵਿੱਚ ਮੈਂ ਐਡ ਨਹੀਂ ਕਰਦੀ ਹੈਗੀ, ਕਿਉਂਕਿ ਮੈਂ ਵੀ ਖਾਊਂਗੀ ਜਦੋਂ, ਇੱਕ ਤਾਂ ਮੈਂ ਖਾਊਂਗੀ ਖਾਊਂਗੀ, ਕਿਉਂਕਿ ਫਿਰ ਜਦ ਘਰ ਕੋਈ ਚੀਜ਼ ਬਣਦੀ ਹੈ ਨਾ, ਰਿਹਾ ਨਹੀਂ ਜਾਂਦਾ। ਖਾਸ ਕਰਕੇ ਗੋਭੀ ਦੇ ਪਰੌਂਠੇ ਬਹੁਤ ਟੇਸਟੀ ਨੇਗੇ ਲੱਗਦੇ ਆ, ਮਤਲਬ ਵਧੀਆ ਬਣਦੇ ਆ। ਸਰਦੀਆਂ ਦੇ ਵਿੱਚ ਗੋਭੀ ਦੇ ਆਲੂ ਦੇ ਪਰੌਂਠੇ ਹੋਏ ਮੂਲੀਆਂ ਵਾਲੇ ਵਧੀਆ ਲੱਗਦੇ ਨੇ, ਪਰ ਮੂਲੀਆਂ ਵਾਲੇ ਮੈਨੂੰ ਜ਼ਿਆਦਾ ਵਧੀਆ ਨਹੀਂ ਲੱਗਦੇ, ਮੈਨੂੰ ਤਾਂ ਗੋਭੀ ਦੇ ਆਲੂਆਂ ਨਾਲੋਂ ਵੀ ਜ਼ਿਆਦਾ ਕਰਾਰੇ ਬਣਦੇ ਨੇ। ਲਓ ਜੀ, ਆਪਾਂ ਇਹਨੂੰ ਮਿਕਸ ਕਰਕੇ ਉਸ ਤੋਂ ਬਾਅਦ ਆਟੇ ਨੂੰ ਜਿਹੜੀ ਮੁੱਕੀ ਦੇ ਲਈ ਤੇ ਆਪਾਂ ਹੁਣ ਪਰੌਂਠੇ
ਖੋਲਦੀ ਆ, ਆ ਗਈ, ਆ ਗਈ।
ਨਾਸ਼ਤਾ ਕਰਨ ਤੋਂ ਬਾਅਦ ਜਿਹੜਾ ਸਾਫ਼ ਸਫਾਈ ਦਾ ਕੰਮ ਆ ਉਹ ਸ਼ੁਰੂ ਹੋ ਗਿਆ। ਅੰਦਰ ਜਿਹੜਾ ਝਾੜੂ ਆ ਮੇਰੇ ਸਾਰੇ ਅੰਦਰ ਮਤਲਬ ਰੂਮਾਂ ਦੇ ਵਿੱਚ ਸਾਰੇ ਲੱਗ ਚੁੱਕਿਆ ਹੈਗਾ ਝਾੜੂ, ਅਤੇ ਉਸ ਤੋਂ ਬਾਅਦ ਵਿਹੜੇ ਦੇ ਵਿੱਚ ਵੀ ਥੋੜ੍ਹਾ ਜਿਹਾ ਰਹਿ ਗਿਆ, ਇਹ ਜਿੰਨਾ ਉੱਧਰਲੀ ਸਾਈਡ ਵਾਲਾ ਏਰੀਆ ਰਹਿ ਗਿਆ, ਬਾਕੀ ਸਾਰੇ ਝਾੜੂ ਜਿਹੜਾ ਲੱਗ ਚੁੱਕੇ। ਉਸ ਤੋਂ ਬਾਅਦ ਫਿਰ ਮੇਰਾ ਪੋਚਾ ਸ਼ੁਰੂ ਹੋਊਗਾ, ਕਿਉਂਕਿ ਜਿਹੜੀ ਹਾਊਸ ਹੈਲਪਰ ਆ ਮੇਰੀ ਉਹ ਕਾਫੀ ਦਿਨਾਂ ਤੋਂ ਆ ਨਹੀਂ ਰਹੀ ਹੈਗੀ, ਕਿਉਂਕਿ ਉਹਨਾਂ ਦੇ ਘਰ ਵਿਆਹ ਗਾ, ਪਹਿਲਾਂ ਹੀ ਉਹਨਾਂ ਦੇ ਮਿਸਤਰੀ ਲੱਗਿਆ ਹੋਇਆ ਸੀ। ਬਾਕੀ ਦੇਖਦੇ ਹਾਂ ਜੀ, ਮੈਂ ਹੁਣ ਉਹਨਾਂ ਤੋਂ ਉਹਦੇ ਤੋਂ ਬਾਹਰ ਦਾ ਹੀ ਕਰਵਾਇਆ ਕਰੂੰਗੀ, ਮਤਲਬ ਵਿਹੜੇ ਦਾ ਕਰਵਾ ਲਿਆ ਕਰੂੰ, ਵਿਹੜੇ ਦੇ ਵਿੱਚ ਝਾੜੂ ਪੋਚਾ ਜਿਹੜਾ ਉਹ ਕਰਵਾ ਲਿਆ ਕਰੂੰ। ਅੰਦਰ ਦਾ ਕੰਮ ਆ ਜਿਹੜਾ ਮੇਰੇ ਨਾ ਮਤਲਬ ਪਸੰਦ ਨਹੀਂ ਆਇਆ। ਮੇਰੇ ਨਾ ਕਿਸੇ ਦਾ ਵੀ ਕੰਮ ਆ ਜਿਹੜਾ ਪਸੰਦ ਨਹੀਂ ਆਉਂਦਾ, ਆਪਣਾ ਕੰਮ ਆ ਜਿਹੜਾ ਆਪ ਆਪਾਂ ਕਰਦੇ ਹਾਂ, ਸਕੂਨ ਵੀ ਮਿਲਦਾ ਕਰਕੇ ਹੈ ਨਾ ਕੰਮ। ਅਤੇ ਇਸ ਤਰ੍ਹਾਂ ਫਿਰ ਠੀਕ ਆ ਜੀ, ਚਲੋ ਜਿੰਨੇ ਕੁ ਦਿਨ ਮੈਨੂੰ ਰੈਸਟ ਮਿਲ ਗਈ ਬਾਂਹ ਨੂੰ, ਠੀਕ ਆ। ਬਾਂਹ ਕਰਕੇ ਸੀ, ਹੋਰ ਤਾਂ ਕੋਈ ਪ੍ਰੋਬਲਮ ਨਹੀਂ ਮੈਨੂੰ, ਮੇਰੀ ਬਾਂਹ ਕਰਕੇ ਮੈਨੂੰ ਐਂ ਹੋ ਜਾਂਦਾ ਵੀ ਥੋੜ੍ਹੇ ਦਿਨ ਚਲੋ ਰੈਸਟ ਮਿਲ ਜੂਗੀ, ਇਸ ਕਰਕੇ ਸੀ। ਸੋ ਕੰਮ ਮੈਨੂੰ ਨਹੀਂ ਪਸੰਦ ਆਉਂਦਾ ਕਿਸੇ ਦਾ ਵੀ। ਅਤੇ ਚਲੋ ਜੀ ਫਿਰ ਵਿਹੜੇ ਦੇ ਵਿੱਚ ਝਾੜੂ ਆ ਜਿਹੜਾ ਲੱਗ ਚੁੱਕਿਆ ਅਤੇ ਹੁਣ ਅੰਦਰ ਚੱਲਦੇ ਹਾਂ। ਕਿਚਨ ਦਾ ਬਰਤਨ ਵਗੈਰਾ ਪਏ ਨੇ ਇਸ ਤਰ੍ਹਾਂ, ਉਹਦੀ ਸਫਾਈ ਕਰਨੀ। ਪਹਿਲਾਂ ਮੈਨੂੰ ਐਂ ਸੀ ਵੀ ਮੈਂ ਜਿਹੜਾ ਝਾੜੂ ਪੋਚੇ ਦਾ ਕੰਮ ਖਤਮ ਕਰਦਾ, ਅਤੇ ਝਾੜੂ ਲਾਉਣ ਤੋਂ ਬਾਅਦ ਹੁਣ ਮੈਂ ਕਿਚਨ 'ਚ ਹੀ ਜਾਊਂਗੀ। ਅਤੇ ਉਸ ਤੋਂ ਬਾਅਦ ਪਹਿਲਾਂ ਜਿਹੜੇ ਬਰਤਨ ਨੇ ਕਿਚਨ ਦੀ ਸਾਫ਼ ਸਫਾਈ ਕਰਕੇ ਫਿਰ ਜਿਹੜਾ ਅੰਦਰ ਪੋਚਾ ਵਗੈਰਾ ਲੱਗੂਗਾ। ਅਤੇ ਲਓ ਜੀ ਬਰਤਨ, ਇੰਨੇ ਕੁ ਬਰਤਨ ਮੈਂ ਸਾਫ਼ ਕਰਤੇ ਪਹਿਲਾਂ ਮੋਟੇ ਮੋਟੇ, ਅਤੇ ਥੋੜ੍ਹੇ ਹੀ ਰਹਿ ਗਏ ਬਰਤਨ, ਅਤੇ ਇਹ ਆਪਾਂ ਸਾਫ਼ ਕਰ ਦਿੰਦੇ ਹੈਗੇ। ਅਤੇ ਬਾਕੀ ਫਿਰ ਦੇਖਦੇ ਹਾਂ ਗੈਸ ਸਲੈਬ ਸਾਫ਼ ਹੋਣਾ। ਕਿਚਨ ਦੇ ਵਿੱਚ ਜਿਹੜਾ ਘੰਟਾ ਲੱਗ ਜਾਂਦਾ ਜੀ, ਡੇਲੀ ਦਾ ਇਹੀ ਕੰਮ ਆ ਮੇਰਾ, ਇੱਕ ਘੰਟਾ ਦਾ ਕਿਚਨ ਮੇਰਾ ਖਾ ਹੀ ਜਾਂਦਾ ਸਾਫ਼ ਸਫਾਈ ਨੂੰ, ਕਿਉਂਕਿ ਕਾਫੀ ਕੰਮ ਹੋ ਜਾਂਦਾ ਕਿਚਨ ਦਾ ਵੀ। ਆਪਾਂ ਇੱਕ ਕਹਿ ਦਿੰਦੇ ਹਾਂ ਵੀ ਬਰਤਨ ਸਾਫ਼ ਕਰਨੇ ਆ ਹੈ ਨਾ, ਚਲੋ ਮਤਲਬ ਖਾਣਾ ਬਣਾਉਣਾ, ਉਸ ਤੋਂ ਜਿਹੜਾ ਕੰਮ ਵੀ ਕਾਫੀ ਵੱਧ ਜਾਂਦਾ ਗਾ। ਇੱਕ ਕੰਮ ਨੂੰ ਲੈ ਕੇ ਚੱਲੇ, ਇੱਕ ਕੰਮ ਦੇ ਆਪਾਂ ਇੱਕ ਕੰਮ ਗਿਣ ਲੈਂਦੇ ਹਾਂ, ਉਹਦੇ ਕਾਫੀ ਕੰਮ ਹੋ ਜਾਂਦੇ ਨੇ। ਅਤੇ ਚਲੋ ਜੀ ਇਹ ਤਾਂ ਫਿਰ ਆਪਣਾ ਕੰਮ ਆ ਜਿਹੜਾ ਕਰਨਾ ਹੀ ਹੈਗਾ। ਬਰਤਨ ਨੇ ਜਿਹੜੇ ਸਾਫ਼ ਹੋ ਚੁੱਕੇ ਨੇ ਅਤੇ ਹੁਣ ਗੈਸ।
ਲੋ ਜੀ, ਕਿਚਨ ਦੀ ਜਿਹੜੀ ਸਾਫ਼ ਸਫਾਈ ਕਰਨ ਤੋਂ ਬਾਅਦ ਕਿਚਨ ਦਾ ਬਸ ਬਾਕੀ ਸਾਰਾ ਕੰਮ ਖਤਮ ਹੋ ਗਿਆ, ਪੋਚਾ ਪੋਚਾ ਰਹਿੰਦਾ। ਅਤੇ ਉਸ ਤੋਂ ਬਾਅਦ ਇੱਕ ਗਲਾਸ ਪਾਣੀ ਦਾ ਪੀਊਂਗੀ। ਗਰਮ ਕੀਤਾ ਇਹ ਪਾਣੀ ਮੈਂ, ਗਰਮ ਕਰਕੇ ਇੱਕ ਗਲਾਸ ਪਾਣੀ ਦਾ ਪੀਊਂਗੀ। ਦੋ ਤਿੰਨ ਗਲਾਸ, ਮਤਲਬ ਤਿੰਨ ਤੋਂ ਚਾਰ ਗਲਾਸ ਵੀ ਜਿਹੜੇ ਮੈਂ ਗਰਮ ਕਰਕੇ ਪਾਣੀ ਪੀ ਲੈਂਦੀ ਹੈਗੀ, ਅਤੇ ਬਾਕੀ ਇਸ ਤਰ੍ਹਾਂ ਹੀ ਪੀ ਲੈਂਦੀ ਹੈਗੀ। ਇਸ ਤਰ੍ਹਾਂ ਜਦੋਂ ਮੈਨੂੰ ਐਂ ਲੱਗਦਾ ਵੀ ਗਰਮ ਕਰਨਾ ਚਾਹੀਦਾ ਤਾਂ ਮੈਂ ਗਰਮ ਕਰ ਲੈਂਦੀ ਹਾਂ।
ਕੰਮ ਕਾਰ ਨੇ ਜੀ ਸਾਰੇ ਖਤਮ ਹੋ ਚੁੱਕੇ ਨੇ ਤੇ ਐਪਲ ਕੱਟ ਕੇ ਲੈ ਕੇ ਆਈ ਹਾਂ। ਐਪਲ ਖਾ ਕੇ ਫਿਰ ਮੈਂ ਨਹਾ ਕੇ ਆਉਂਗੀ। ਬਾਕੀ ਕੰਮ ਕਾਰ ਜਿਹੜੇ ਮੇਰੇ ਖਤਮ ਹੋ, ਕਾਫੀ ਟਾਈਮ ਹੋ ਗਿਆ ਕੰਮ ਖਤਮ ਹੋ ਜਾਂਦਾ। ਇੱਧਰ ਆਂਟੀ ਵੀ ਬੈਠ ਗਈ ਸੀ। ਮੈਂ ਬਸ ਹੁਣ ਐਪਲ ਖਾ ਕੇ ਨਹਾ ਕੇ ਆਊਂ, ਫਿਰ ਹੋਰ ਕੰਮ ਨੇ। ਦੁਪੱਟੇ ਕੱਢੇ ਨੇਗੇ, ਇਹ ਦੁਪੱਟੇ ਮਤਲਬ ਡਾਈ ਕਰਵਾਉਣੇ ਆ ਦੁਬਾਰਾ। ਦੇਖਦੇ ਹਾਂ ਜੇ ਹੋ ਸਕੇ ਤਾਂ ਹੋਊ ਇਹੀ ਕਰਵਾਉਂਗੀ, ਨਹੀਂ ਫਿਰ ਹੋਰ ਲੈ ਕੇ ਆਉਣੇ ਪੈਣਗੇ। ਸੂਟ ਮੈਂ ਆਪਣੇ ਲੈ ਆਈ ਸੀਗੀ ਤੇ ਉਹ ਸਟਿਚ ਕਰਨੇ ਦਿੱਤੇ ਨੇਗੇ, ਤੇ ਉਹ ਜਦੋਂ ਸਟਿਚ ਹੋ ਕੇ ਆ ਗਏ ਤੁਹਾਨੂੰ ਫਿਰ ਦਿਖਾਉਂਗੀ ਮੈਂ ਆਪਣੇ। ਚਲੋ ਜੀ, ਹੁਣ ਪਹਿਲਾਂ ਐਪਲ ਖਾ ਕੇ ਫਿਰ ਮੈਂ ਨਹਾ ਕੇ ਆਉਂਦੀ, ਫਿਰ ਮਿਲਦੇ ਤੁਹਾਨੂੰ।
ਲੋ ਜੀ, ਇੱਥੇ ਮੈਂ ਨਹਾ ਕੇ ਆ ਚੁੱਕੀ ਹਾਂ ਅਤੇ ਬਾਕੀ ਕੰਮਕਾਰ ਸਾਰੇ ਖਤਮ ਹੋ ਚੁੱਕੇ ਨੇਗੇ, ਅਤੇ ਬਾਕੀ ਦੇਖਦੇ ਹਾਂ ਹੁਣ ਚਾਹ ਪਾਣੀ ਦਾ ਕੀ ਬਣੂ। ਕਲੇਰ ਸਾਹਿਬ ਵੀ ਨਹੀਂ ਆਏ ਘਰ, ਕੋਈ ਨਹੀਂ, ਮੈਂ ਇਕੱਲੀ ਹਾਂ। ਲੰਚ ਵਗੈਰਾ ਕੁਛ ਨਹੀਂ ਬਣਦਾ ਹੈਗਾ, ਚਾਹ ਹੀ ਬਣੂਗੀ, ਚਾਹ ਨਾਲ ਕੁਛ ਥੋੜ੍ਹਾ ਬਹੁਤਾ ਲੈ ਲੂੰ। ਬਾਕੀ ਵੈਸੇ ਭੁੱਖ ਵੀ ਨਹੀਂ ਲੱਗਦੀ, ਕਦੇ ਪਾਣੀ ਪੀ ਲਿਆ, ਕਦੇ ਐਪਲ ਖਾ ਲਿਆ ਹੈ ਨਾ, ਕਦੇ ਦੁੱਧ ਵੀ ਗਰਮ ਕਰਕੇ ਪੀ ਲੈਂਦੀ ਹਾਂ ਮੈਂ ਦਿਨ ਦੇ ਵਿੱਚ। ਇਸ ਤਰ੍ਹਾਂ ਮਤਲਬ ਡੇਲੀ ਨਹੀਂ, ਕਈ ਵਾਰ ਯਾਦ ਵੀ ਆ ਜਾਂਦਾ, ਕਈ ਵਾਰ ਨਹੀਂ ਵੀ ਪੀਆ ਜਾਂਦਾ, ਇਸ ਤਰ੍ਹਾਂ ਚੱਲਦਾ ਰਹਿੰਦਾ। ਬਾਕੀ ਜੋ ਵੀ ਮੈਂ ਆਪਣੀ ਡਾਈਟ ਲੈ ਰਹੀ ਹੈਗੀ, ਉਹ ਮੈਂ ਪੂਰੀ ਪ੍ਰੋਪਰ ਲੈ ਰਹੀ ਹੈਗੀ। ਜੋ ਵੀ ਮੈਂ ਸੋਚਿਆ, ਮਤਲਬ ਸੋਚਿਆ ਹੋਇਆ ਮੈਂ ਮਾਇੰਡ ਦੇ ਵਿੱਚ ਹੀ ਲਿਸਟ ਬਣਾ ਕੇ ਰੱਖੂੰਗੀ ਵੈਸੇ ਮੈਂ। ਅਤੇ
ਇੱਕ ਦੋ ਕਮੈਂਟ ਆਏ ਹੋਏ ਨੇ ਜੀ ਕਾਫੀ ਵਾਲੇ ਮੇਕਰ ਨੂੰ ਲੈ ਕੇ, ਤੇ ਆਪਾਂ ਉਹ ਦੱਸ ਦਿੰਦੇ ਹਾਂ। ਜਿਹੜਾ ਕਾਫੀ ਵਾਲਾ ਮੇਕਰ ਹੈ, ਇਹ ਮੇਰੇ ਬੇਟੇ ਨੂੰ, ਵੱਡੇ ਬੇਟੇ ਨੂੰ SBI bank ਵੱਲੋਂ ਗਿਫਟ ਮਿਲਿਆ ਦੀਵਾਲੀ ਤੇ, ਤੇ ਹੋਰ ਵੀ ਕਈ ਗਿਫਟ ਮਿਲੇ ਸੀਗੇ। ਤੇ ਮੈਂ ਤੁਹਾਨੂੰ ਦਿਖਾ ਦਿਆਂ, ਮੇਕਰ, ਸੌਰੀ, ਕਾਫੀ ਮੇਕਰ ਵੀ ਹੈ ਜੀ ਇਹ, ਤੇ ਇਹ ਵਾਲਾ ਜਿਹੜਾ ਚੌਪਰ ਵੀ ਹੈਗਾ, ਮਸਾਲਾ ਵਗੈਰਾ ਵੀ ਇਹਦੇ ਵਿੱਚ ਕੁੱਟ ਸਕਦੇ। ਤੁਹਾਨੂੰ ਦਿਖਾ ਦਿੰਦੀ ਹਾਂ ਮੈਂ ਦੁਬਾਰਾ ਤੋਂ।
ਜਿਹੜਾ ਇਹ ਵਾਲਾ ਗਾ, ਇਹ ਕੌਫੀ ਬਣਾਉਣ ਦੇ ਲਈ ਹੈਗਾ ਜੀ। ਜਿਹੜਾ ਇਹ ਬਾਹਰ ਮੈਂ ਤੁਹਾਨੂੰ ਦਿਖਾ ਰਹੀ ਮੇਰੇ ਹੱਥ ਦੇ ਵਿੱਚ ਆ, ਇਹਦੇ ਨਾਲ ਜਿਹੜਾ ਮਸਾਲਾ ਤਿਆਰ ਕੀਤਾ ਜਾਂਦਾ, ਮਤਲਬ ਪਿਆਜ਼ ਵਗੈਰਾ ਚੌਪ ਕੀਤੇ ਜਾਂਦੇ ਨੇਗੇ। ਅਤੇ ਤੁਹਾਡੇ ਕਮੈਂਟ ਜਦੋਂ ਆਉਂਦੇ ਆ, ਉਦੋਂ ਜਿਹੜਾ ਮੇਰਾ ਅਗਲੇ ਦਿਨ ਵੀਡੀਓ ਜਾਣਾ ਹੁੰਦਾ ਉਹ ਤਿਆਰ ਹੁੰਦਾ, ਕਿਉਂਕਿ ਇੱਕ ਦਿਨ ਪਹਿਲਾਂ ਵੀਡੀਓ ਬਣਦਾ, ਦੂਸਰੇ ਦਿਨ ਜਾਂਦਾ ਗਾ ਜੀ। ਉਹ ਵੀਡੀਓ ਵੀ ਤਿਆਰ ਹੁੰਦਾ। ਦੂਸਰੇ ਵੀਡੀਓ ਦੇ ਵਿੱਚ ਜਦੋਂ ਮੈਂ ਕਮੈਂਟ ਵਾਰ ਪੜ੍ਹਦੀ ਹਾਂ, ਕਈ ਵਾਰ ਲੇਟ ਵੀ ਹੋ ਜਾਂਦੀ ਹਾਂ, ਅਤੇ ਉਦੋਂ ਪਰ ਸੌਰੀ ਜੀ, ਤੁਹਾਡੇ ਕਮੈਂਟ ਦੇ ਜਵਾਬ ਨੇ ਜਿਹੜੇ ਮੈਂ, ਵੈਸੇ ਤਾਂ ਮੈਂ ਲੇਟ ਹੋ ਗਈ, ਲਿਖਤਾ ਸੀ ਕਮੈਂਟ, ਤੁਹਾਡਾ ਰਿਪਲਾਈ ਦੇਤਾ ਸੀ, ਪਰ ਮੈਂ ਸੋਚਿਆ ਅੱਜ ਵੀ ਮੈਂ ਦੱਸ ਦਿੰਦਾ। ਲਓ ਜੀ, ਇੱਧਰ ਚਾਹ ਜਿਹੜੀ ਬਣ ਚੁੱਕੀ ਆ।
ਲਓ ਜੀ, ਇੱਧਰ ਹਰੀ ਪਿਆਜ਼, ਟੋਮੈਟੋ ਇਹ ਆਪਾਂ ਕੱਟਾਂਗੇ, ਸਬਜ਼ੀ ਬਣਾਵਾਂਗੇ ਅੱਜ ਆਪਾਂ ਸ਼ਾਹੀ ਪਨੀਰ।
ਇਹ ਸ਼ਾਮ ਦਾ ਟਾਈਮ ਆ ਜੀ।
ਪਨੀਰ ਮੈਂ ਫਰਿੱਜ 'ਚ ਰੱਖਦਾ ਕੱਢ ਕੇ। ਇੱਧਰ ਆਟਾ ਸੁਬਾਹ ਵਾਲਾ ਹੀ ਪਿਆ, ਥੋੜ੍ਹਾ ਜਿਹਾ ਗੁੰਨਿਆ ਜਾਊਗਾ, ਥੋੜ੍ਹਾ ਜਿਹਾ ਪਿਆ। ਚਲੋ ਜੀ, ਪਹਿਲਾਂ ਇਹਨੂੰ ਕੱਟ ਲੈਂਦੇ ਹਾਂ। ਲਓ ਜੀ, ਇੱਧਰ ਲਿਆ ਆਪਾਂ ਥੋੜ੍ਹੇ ਜਿਹੇ ਕਾਜੂ, ਥੋੜ੍ਹੇ ਜਿਹੇ ਸੀਗੇ ਟੁਕੜੇ 'ਚ ਵੈਸੇ, ਚੱਲ ਜਿੰਨੇ ਕੁ ਵੀ ਹੈਗੇ ਨੇ ਪਾਪਾ ਲਈ। ਇੱਧਰ ਆਪਾਂ ਫਰਾਈ ਪੈਨ ਰੱਖਤਾ ਤੇ ਇੱਧਰ ਜਿਹੜੇ ਆਪਾਂ ਇਹ ਕੱਟ ਲਏ ਆ ਸਾਰੇ ਤੇ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਇੱਧਰ ਦੁੱਧ ਰੱਖ ਲਿਆ, ਰੂਮ ਟੈਂਪਰੇਚਰ 'ਚ ਆ ਜਾਊਗਾ, ਤੇ ਦਹੀਂ ਵੀ ਮੈਂ ਫੈਟ ਕੇ, ਸੌਰੀ ਦਹੀਂ ਨਹੀਂ ਹੈਗੀ, ਮਲਾਈ ਆ, ਦਹੀਂ ਹੈ ਨਹੀਂ, ਦਹੀਂ ਵੀ ਪੈਂਦਾ ਇਹਦੇ ਵਿੱਚ, ਪਰ ਦਹੀਂ ਮੈਂ ਸਕਿੱਪ ਕਰੂੰਗੀ, ਮਲਾਈ ਹੀ ਪਾਉਂਗੀ ਇਕੱਲੀ। ਚਲੋ ਜੀ, ਹੁਣ ਆਪਾਂ ਇਹਨੂੰ ਦੇਖਦੇ ਹਾਂ, ਆਇਲ ਗਰਮ ਹੋ ਗਿਆ ਜੀ। ਤੇ ਆਪਾਂ ਇਹ ਸਾਰੇ ਨੇ ਜਿਹੜੇ ਇਹਦੇ ਵਿੱਚ ਪਾ ਦਿੰਨੇ ਆ।
ਲਓ ਜੀ, ਆਪਾਂ ਇਹਨੂੰ ਥੋੜ੍ਹਾ ਜਿਹਾ ਫਰਾਈ ਕਰਾਂਗੇ। ਫਰਾਈ ਕਰਕੇ ਉਸ ਤੋਂ ਬਾਅਦ ਫਿਰ ਇਹਨੂੰ ਠੰਡਾ ਹੋਣ ਦੇਵਾਂਗੇ। ਫਿਰ ਆਪਾਂ ਇਹਨੂੰ ਜਿਹੜਾ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਾਂਗੇ ਤੇ ਫਿਰ ਆਪਾਂ ਜਿਹੜਾ ਸਬਜ਼ੀ ਬਣਾਵਾਂਗੇ। ਲਓ ਜੀ, ਇਹ ਹੋ ਚੁੱਕਿਆ ਤੇ ਆਪਾਂ ਇਹਨੂੰ ਠੰਡਾ ਹੋਣ ਲਈ ਰੱਖ ਦਿੰਦੇ ਹਾਂ। ਲਓ ਜੀ, ਇੱਧਰ ਆਪਾਂ ਫਰਾਈ ਪੈਨ ਰੱਖ ਲਏ, ਇਸੇ ਵਿੱਚ ਹੀ ਬਣਾਵਾਂਗੇ ਕਿਉਂਕਿ ਥੋੜ੍ਹਾ ਜਿਹਾ ਬਣਾਉਂਗੀ ਮੈਂ। ਤੇ ਇਹਦੇ ਵਿੱਚ ਦੇਸੀ ਘੀ ਹੈ ਜਿਹੜਾ, ਦੇਸੀ ਘੀ ਪਾਉਂਗੀ, ਤੇ ਜੇ ਤੁਹਾਡੇ ਕੋਲ ਬਟਰ ਆ ਤਾਂ ਬਟਰ ਵੀ ਪਾ ਸਕਦੇ ਹੋ, ਤੇ ਮੈਂ ਦੇਸੀ ਘੀ ਪਾਉਂਗੀ। 2-3 ਚਮਚ ਆ ਜਿਹੜੇ ਦੇਸੀ ਘੀ ਐਡ ਕਰੂੰਗੀ ਇਹਦੇ ਵਿੱਚ। ਤੇ ਉਸ ਤੋਂ ਬਾਅਦ ਫਿਰ ਖੜੇ ਮਸਾਲੇ, ਕਿਉਂਕਿ ਸ਼ਾਹੀ ਪਨੀਰ ਸ਼ਾਹੀ ਮਤਲਬ ਚੀਜ਼ਾਂ ਹੀ ਪੈਂਦੀਆਂ ਨੇ ਇਹਦੇ ਵਿੱਚ, ਜਿਵੇਂ ਦੇਸੀ ਘੀ ਹੋ ਗਿਆ, ਮਲਾਈ ਹੋ ਗਈ, ਜਾਂ ਹੈ ਨਾ ਦਹੀਂ ਵੀ ਪੈਂਦੀ ਹੈ। ਦਹੀਂ ਮੇਰੇ ਕੋਲ ਹੈ ਨਹੀਂ, ਪਰ ਮੈਂ ਸਕਿੱਪ ਕਰਤੀ। ਲਓ ਜੀ, ਆਪਾਂ ਘੀ ਹੈ ਜਿਹੜਾ ਤਾਂ ਕਰਤਾ, ਜਦੋਂ ਘੀ ਮੈਲਟ ਹੋ ਗਿਆ ਤੇ ਆਹ ਆਪਣੇ ਖੜੇ ਮਸਾਲੇ ਨੇਗੇ। ਖੜੇ ਮਸਾਲੇ ਹੈਗੇ ਆ ਤੇਜ਼ ਪੱਤਾ, ਜੀਰਾ ਤੇ ਵੱਡੀ ਇਲਾਇਚੀ। ਫਿਲਹਾਲ ਮੇਰੇ ਕੋਲ ਇਹੀ ਮਸਾਲੇ ਸੀਗੇ। ਤੇ ਲੋ ਜੀ, ਆਪਾਂ ਇਹਦੇ ਵਿੱਚ ਪਾਤੇ। ਇਹਨੂੰ ਥੋੜ੍ਹਾ ਜਿਹਾ ਆਪਾਂ ਉਹ ਦੇਵਾਂਗੇ ਇਹਦੇ ਵਿੱਚ, ਘੀ ਦੇ ਵਿੱਚ ਜਿਹੜੇ ਮਸਾਲਿਆਂ ਦਾ ਫਲੇਵਰ ਆ ਜਾਵੇ, ਥੋੜ੍ਹਾ ਜਿਹਾ ਟਾਈਮ ਉਹ ਕਰਾਂਗੇ ਆਪਾਂ। ਤੇ ਲੋ ਜੀ, ਇਹ ਜਿਹੜਾ ਆਪਾਂ ਗ੍ਰਾਈਂਡ ਕਰ ਲਿਆ ਸੀਗਾ, ਜਿਹੜਾ ਆਪਾਂ ਲਸਣ ਪਿਆਜ਼ ਸੀ ਸਾਰੇ, ਤੇ ਮਤਲਬ ਲਸਣ, ਪਿਆਜ਼, ਹਰੀ ਮਿਰਚ, ਇਸ ਤਰ੍ਹਾਂ ਸਾਰੇ ਆਪਾਂ ਗ੍ਰਾਈਂਡ ਕਰ ਲਏ ਸੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਵੈਸੇ ਇਹ ਥੋੜ੍ਹਾ ਹੋਇਆ ਹੋਇਆ ਸੀ, ਜ਼ਿਆਦਾ ਟਾਈਮ ਨਹੀਂ ਲੱਗਦਾ ਇਹਨੂੰ ਭੁੰਨਣ ਨੂੰ, ਤੇ ਥੋੜ੍ਹਾ ਟਾਈਮ ਹੀ ਲੱਗੂਗਾ। ਜਦੋਂ ਇਹ ਭੁੰਨ ਗਿਆ, ਫਿਰ ਆਪਾਂ ਇਹਦੇ ਵਿੱਚ ਜਿਹੜਾ ਮਸਾਲੇ ਐਡ ਕਰ ਦਾਂਗੇ। ਮਸਾਲੇ ਬਸ ਦੋ ਹੀ ਪੈਣਗੇ। ਕਲਰ ਦੇ ਵਾਸਤੇ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਹਲਦੀ ਪਾਵਾਂਗੇ ਤੇ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਰੈੱਡ ਮਿਰਚ ਪਾਈ ਆ। ਦੋਨੋਂ ਚੀਜ਼ਾਂ ਪਾ ਕੇ, ਦੋ ਹੀ ਮਤਲਬ ਮਸਾਲੇ, ਫਿਰ ਇਹਨੂੰ ਮਿਕਸ ਕਰ ਦਾਂਗੇ। ਮਿਕਸ ਕਰਨ ਤੋਂ ਬਾਅਦ ਫਿਰ ਇਹਨੂੰ ਥੋੜ੍ਹਾ ਜਿਹਾ ਟਾਈਮ ਆਪਾਂ ਜਿਹੜਾ ਹੋਰ ਸੇਕ ਲਵਾਵਾਂਗੇ, ਜਦ ਇਹਦਾ ਆਪਾਂ ਇਹਦੇ ਵਿੱਚ ਘੀ ਪਾਇਆ, ਘੱਟ ਪਾਇਆ। ਤੇ ਲੋ ਜੀ, ਹੁਣ ਇਹਦੇ ਵਿੱਚ ਆਪਾਂ ਜਿਹੜਾ ਮਲਾਈ ਹੈ, ਮਲਾਈ ਪਾ ਦਿੰਨੇ ਆਂਗੇ। ਮਲਾਈ ਪਾ ਕੇ ਚੰਗੀ ਤਰ੍ਹਾਂ ਆਪਾਂ ਇਹਦੇ ਵਿੱਚ ਮਿਕਸ ਕਰ ਦਿੰਨੇ ਆ। ਮਿਕਸ ਕਰਨ ਤੋਂ ਬਾਅਦ ਥੋੜ੍ਹਾ ਟਾਈਮ ਆ ਜਿਹੜਾ ਆਪਾਂ ਇਹਨੂੰ ਫੇਰ ਸੇਕ ਲਵਾਵਾਂਗੇ। ਤੇ ਜਦੋਂ ਇਹ ਮਲਾਈ ਇਹਦੇ ਵਿੱਚ ਵਧੀਆ ਘੀ ਛੱਡ ਗਿਆ, ਦੇਖੋ ਮਸਾਲਾ ਆਪਣਾ, ਥੋੜ੍ਹਾ ਜਿਹਾ ਨਮਕ ਐਡ ਕਰ ਦਾਂਗੇ। ਨਮਕ ਐਡ ਕਰਨ ਤੋਂ ਬਾਅਦ ਇਹਨੂੰ ਆਪਾਂ ਥੋੜ੍ਹਾ ਟਾਈਮ ਸੇਕ ਲਵਾਂਗੇ ਹੋਰ। ਤੇ ਜਿਹੜਾ ਤੇਜ਼ ਪੱਤਾ ਉਹ ਮੈਂ ਕੱਢਤਾ ਤੇ ਉਸ ਤੋਂ ਬਾਅਦ ਇਹਨੂੰ ਢੱਕਤਾ। ਇੱਧਰ ਮੇਥੀ ਹੈਗੀ, ਮੇਥੀ ਨੂੰ ਮੈਂ ਥੋੜ੍ਹਾ ਉਹ ਕਰ ਲਿਆ ਤਵੇ 'ਤੇ ਗਰਮ ਕਰਕੇ ਫਿਰ ਪਾਈ ਆ। ਤੇ ਲੋ ਜੀ, ਆਪਾਂ ਦੁੱਧ ਐਡ ਕਰ ਦਿੰਦੇ ਹਾਂ। ਦੁੱਧ ਮੇਰਾ ਇਹ ਤੇ ਸਾਰਾ ਟੋਟਲ 1.5 ਕੱਪ ਦੁੱਧ ਦਾ ਸੀਗਾ ਤੇ ਇਹਦੇ ਵਿੱਚੋਂ ਮੈਂ ਥੋੜ੍ਹਾ ਜਿਹਾ ਦੁੱਧ ਬਚਾ ਲਿਆ ਸੀ ਤੇ ਥੋੜ੍ਹਾ ਜਿਹਾ ਦੁੱਧ ਮੈਂ ਦੇਖਦੀ ਹਾਂ ਗਰੇਵੀ ਦਾ ਹਿਸਾਬ ਆ, ਗਰੇਵੀ ਜਿੰਨੀ ਤੁਹਾਨੂੰ ਮਤਲਬ ਇਹ ਜਿਹੜਾ ਸ਼ਾਹੀ ਪਨੀਰ ਆ ਥੋੜ੍ਹਾ ਗਾੜਾ ਹੀ ਹੁੰਦਾ ਗਾ ਤੇ ਬਾਕੀ ਆਪਾਂ ਦੇਖ ਦਿਆਂਗੇ। ਥੋੜ੍ਹਾ ਦੁੱਧ ਮੈਂ ਇਹਦੇ ਵਿੱਚ ਹੋਰ ਮਿਕਸ ਕਰਤਾ। ਤੇ ਲੋ ਜੀ, ਇਹਨੂੰ ਆਪਾਂ ਹੁਣ ਉਬਾਲ ਆ ਗਿਆ ਨਾ, ਢੱਕ ਕੇ ਉਬਾਲਾ ਦੇਤਾ ਆਪਾਂ ਇਹਨੂੰ। ਤੇ ਉਸ ਤੋਂ ਬਾਅਦ ਇਹ ਹੁਣ ਦੇਖੋ ਜੀ ਤੁਸੀਂ ਉਬਲ ਚੁੱਕਿਆ ਤੇ ਆਪਾਂ ਇਹਦੇ ਵਿੱਚ ਹੁਣ ਜਿਹੜਾ ਥੋੜ੍ਹਾ ਟਾਈਮ ਇਹਨੂੰ ਹੋਰ ਸੇਕ ਲਵਾ ਲਿਆ ਤੇ ਕਸੂਰੀ ਮੇਥੀ ਐਡ ਕਰਾਂਗੇ ਸਭ ਤੋਂ ਪਹਿਲਾਂ। ਦੇਖੋ ਇਸ ਤਰ੍ਹਾਂ ਇਹਨੂੰ ਆਪਾਂ ਤਵੇ ਤੇ ਥੋੜ੍ਹਾ ਜਿਹਾ ਇਹਨੂੰ ਭੁੰਨ ਲਿਆ ਸੀ ਕਸੂਰੀ ਮੇਥੀ ਨੂੰ ਤੇ ਉਸ ਤੋਂ ਬਾਅਦ ਬਰੀਕ ਫਾਈਨ ਇਹਦਾ ਜਿਹੜਾ ਬਣ ਗਿਆ ਪਾਊਡਰ ਤੇ ਨਾਲ ਹੀ ਜਿਹੜਾ ਗਰਮ ਮਸਾਲਾ ਉਹ ਐਡ ਕਰਤਾ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਜਿਹੜਾ ਪਨੀਰ ਹੈਗਾ ਪਨੀਰ ਪਾਵਾਂਗੇ। ਥੋੜ੍ਹੀ ਜਿਹੀ ਆਪਾਂ ਪਾਵਾਂਗੇ ਚੀਨੀ ਪਹਿਲਾਂ, ਕਿਉਂਕਿ ਸ਼ਾਹੀ ਪਨੀਰ ਥੋੜ੍ਹਾ ਜਿਹਾ ਮਿੱਠਾ ਜਿਹਾ ਟੇਸਟ ਹੁੰਦਾ ਇਹਦਾ। ਵੈਸੇ ਇਹਦੇ ਵਿੱਚ ਖੋਆ ਵੀ ਪੈ ਜਾਂਦਾ ਗਾ ਤੇ ਮੈਂ ਬਹੁਤ ਘੱਟ ਚੀਜ਼ਾਂ ਨਾਲ ਬਣਾ ਰਹੀ ਹਾਂ ਜਿਹੜਾ ਸ਼ਾਹੀ ਪਨੀਰ ਆ, ਤੇ ਕਾਫੀ ਹੈਵੀ ਹੈਵੀ ਚੀਜ਼ਾਂ ਪੈਂਦੀਆਂ ਨੇ ਇਹਦੇ ਵਿੱਚ। ਤੇ ਲਓ ਜੀ, ਗਰੇਵੀ ਹੈ ਜਿਹੜੀ ਆਪਣੀ ਤਿਆਰ ਆ। ਪਨੀਰ ਮਤਲਬ ਬਿਨਾਂ ਪਨੀਰ ਤੋਂ ਹੀ ਸ਼ਾਹੀ ਪਨੀਰ ਜਿਹੜਾ ਦੇਖੋ ਕਿੰਨਾ ਵਧੀਆ ਲੱਗ ਰਿਹਾ ਹੈਗਾ। ਆਪਾਂ ਹੁਣ ਇਹਦੇ ਵਿੱਚ ਜਿਹੜੇ ਪਨੀਰ ਦੇ ਟੁਕੜੇ ਕਰਕੇ ਰੱਖਿਆ ਤੇ ਉਹ ਆਪਾਂ ਹੱਥ ਦੇ ਨਾਲ ਮੈਂ ਇਕੱਲਾ ਇਕੱਲਾ ਕਰਕੇ ਮਿਕਸ ਕਰਿਆ। ਤੇ ਲੋ ਜੀ, ਇਹਨੂੰ ਆਪਾਂ ਮਿਕਸ ਕਰ ਦਿੰਨੇ ਆ। ਪਨੀਰ ਆ ਜਿਹੜਾ ਆਪਣਾ ਐਡ ਹੋ ਚੁੱਕਿਆ। ਤੁਸੀਂ ਦੇਖ ਸਕਦੇ ਹੋ ਕਿੰਨੀ ਜਿਹੜੀ ਗਰੇਵੀ ਹੈ ਗਾੜੀ ਹੈ ਪਨੀਰ ਦੇਖੋ, ਮਤਲਬ ਇਹ ਇੱਕ ਨਾ ਦਾਣੇਦਾਰ ਜਿਹਾ ਟੈਕਸਚਰ ਆ ਇਹਦਾ ਜਿਹੜਾ ਪਨੀਰ ਹੈਗਾ ਗਰੇਵੀ ਦਾ। ਇਹ ਦਹੀਂ ਨਾਲ ਹੋਰ ਵੀ ਦਾਣੇਦਾਰ ਹੋ ਜਾਂਦਾ, ਪਰ ਦਹੀਂ ਤੋਂ ਬਿਨਾਂ ਵੀ ਜਿਹੜਾ ਇਹ ਬਹੁਤ ਵਧੀਆ ਪਨੀਰ ਬਣਿਆ, ਦੇਖ ਸਕਦੇ ਹੋ ਤੁਸੀਂ। ਦੇਖੋ ਮੈਂ ਤੁਹਾਨੂੰ ਚੱਕ ਕੇ ਵੀ ਦਿਖਾਉਣੀ ਆ ਚਮਚ ਦੇ ਨਾਲ, ਤੇ ਬਹੁਤ ਹੀ ਵਧੀਆ ਜਿਹੜਾ ਪਨੀਰ ਸ਼ਾਹੀ ਪਨੀਰ ਬਣ ਕੇ ਤਿਆਰ ਆ। ਲੋ ਜੀ, ਸ਼ਾਹੀ ਪਨੀਰ ਬਣ ਕੇ ਤਿਆਰ ਆ, ਬਿਲਕੁਲ ਢਾਬਾ ਸਟਾਈਲ ਤੇ ਵਧੀਆ ਨਾ ਬਣਿਆ, ਕਲਰ ਦੇਖੋ। ਤੇ ਹਸਬੈਂਡ ਨੂੰ ਵੀ ਬਹੁਤ ਪਸੰਦ ਆ ਸ਼ਾਹੀ ਪਨੀਰ, ਮਤਲਬ ਅੱਜ ਵਾਲਾ ਵੀ ਪਸੰਦ ਆਇਆ ਤੇ ਬੇਟਿਆਂ ਨੂੰ ਦੋਨਾਂ ਨੂੰ ਬਹੁਤ ਜ਼ਿਆਦਾ ਪਸੰਦ ਹੈਗਾ। ਤੇ ਚਲੋ ਜੀ, ਫਿਰ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ ਤੇ ਮਿਲਦੇ ਆਂਗੇ ਆਪਾਂ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, good night.